ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਜਿਹੜੀਆਂ ਸੂਈਆਂ ਸਵਾਈਆਂ ਵਾ ਤੇ ਇੱਕ ਗੱਭਣ ਹੈ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਜਿਹੜੀ ਆ 2 ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9781897029।
ਠੀਕ ਹੈ। ਤੇ ਅੱਜ ਗਾਵਾਂ ਹੈਗੀਆਂ 4।
ਚਾਰ ਹੈ, ਤਿੰਨ ਸੂਈਆਂ ਤੇ ਇੱਕ ਗੱਭਣ ਹੈ।
ਅੱਛਾ, ਠੀਕ ਹੈ।
ਹਾਂਜੀ,
ਤੇ ਇੱਕ ਤੇ ਆ ਤਾਜ਼ੀ ਸੂਈ ਹੈ ਨਾ?
ਇਹ ਰਾਤੀ ਸੂਈ ਜੀ।
ਠੀਕ ਹੈ। ਅਜੇਰ ਪ੍ਰੋਪਰ ਪਾਤੀ ਨੇ?
ਆ ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ।
ਅਜੇਰ ਇਹਨੇ ਪ੍ਰੋਪਰ ਪਾਤੀ ਜੀ। ਉਹਨਾਂ ਥਣ ਇਹਦੇ ਆਪਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਸੂਆ ਕਿੰਨਵਾਂ ਸੂਈ ਜੇ?
ਇਹ ਦੂਸਰਾ ਸੂਆ ਵੀਰ ਜੀ ਸੂਈ ਜੀ।
ਅੱਛਾ, ਦੂਸਰਾ ਸੂਆ ਇਹ ਸੂਈ ਹੈ।
ਹਾਂਜੀ ਹਾਂਜੀ,
ਤੇ ਅਜੇ ਚਵਾਈ ਕੀਤੀ ਕਿ ਨਹੀਂ?
ਇੱਕੋ ਚਵਾਈ ਹੋਈ ਜੀ।
ਅੱਛਾ, ਇੱਕ ਚਵਾਈ ਕਰ ਲਈ ਆ।
ਹਾਂਜੀ ਹਾਂਜੀ, ਰਾਤੀ ਓਕੇ, ਚਵਾ ਦੀ ਬਹੁਤ ਵਧੀਆ ਨਿਕਲੀ ਜੀ।
ਚਵਾ ਚੂ ਓਕੇ ਨਿਕਲਿਆ ਵਧੀਆ? ਠੀਕ ਆ।
ਹਾਂਜੀ, ਇਹਨੇ ਪਹਿਲੇ ਸੂਏ ਘਰ ਵਾਲਿਆਂ ਦੇ 15-16 ਕਿਲੋ ਚੋਇਆ ਜੇ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ? ਅੱਛਾ,
ਚਲੋ ਰਾਜੀ ਰੂਜੀ ਆ, ਬਰੀਡ ਬਰੂਡ ਆ, ਇਹਨਾਂ ਤੇ ਦੇਈ ਜਾਊਗੀ ਨਾ।
ਆ ਚਲੋ ਗਰਮੀ ਆ, ਇੰਨਾ ਕੁ ਦੇਈ ਜਾਣ।
ਹਾਂਜੀ, ਬਾਕੀ ਦੁੱਧ ਵੀਰ ਜੀ ਇਹ ਹੁੰਦਾ ਸੇਵਾ ਦਾ, ਹੱਥ ਜੋੜ ਕੇ ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਲੋ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਚਲੋ ਥੱਲੇ ਚੰਗੀ ਬਣ ਗਈ ਆ। ਇਹ ਆ ਵੀ ਜੇ ਕੁਛ ਭਲਾਂ ਭੁਲਾਂ ਵੀ ਹੈਗੀਆਂ ਵਾ ਹਵਾਨੇ ਤੇ। ਥਣ ਇਹਦੇ ਆਪਾਂ ਦੇਖ ਸਕਦੇ ਹਾਂ ਇੱਕ ਵਾਰੀ। ਤੇ ਬਾਕੀ ਪਛਾਣ ਵੀ ਚੰਗੀ ਨਿਕਲੀ ਆ। ਅਜੇ ਇੱਕੋ ਹੀ ਚਵਾਈ ਹੋਈ ਆ ਇਹਦੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਇਹ ਦੇ ਦਈਏ 50 ਦੀ ਜੀ।
50 ਦੀ ਨਾ ਦਈਏ, ਕਰ ਦੋ ਥੋੜ੍ਹੀ ਛੋਟ।
ਕਰ ਦੋ ਜਿੰਨੀ ਕਰਨੀ ਜੀ ਤੁਸੀਂ, ਤੁਸੀਂ ਕਰ ਦੋ ਜਿੰਨੀ ਕਰਨੀ।
ਆਪ ਹੀ ਕਰ ਦੋਗੇ? 5000 ਛੱਡ ਦਈਏ।
ਛੱਡ ਦਾਂਗੇ, 45 ਦੀ ਦੇ ਦਾਂਗੇ।
ਅੱਛਾ, ਠੀਕ ਆ। ਚਲੋ ਬਾਕੀ ਥੋੜ੍ਹੀ ਬਹੁਤੀ ਛੋਟ ਮੌਕੇ ਤੇ ਹੋਰ
ਬਾਕੀ ਕਰ ਦਾਂਗੇ, ਮੌਕੇ ਤੇ ਕਰਾਂਗੇ, ਵੀਰ ਭਰਾ ਕੋਈ ਫੋਨ ਲਾਵੇ ਕਰਾਂਗੇ, ਮਾਨਤਾਨ ਕਰਾਂਗੇ।
ਕੋਈ ਫੋਨ ਲਾਊਗਾ ਤੇ ਮਾਨਤਾਨ ਹੋ ਜਾਊਗਾ, ਹਨਾ?
ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਸੂਈ ਸਵਾਈ ਆ। ਥਣ ਇਹਦੇ ਕੋਲ ਵੀ ਚੰਗਾ ਲੱਗਾ। ਹਾਂ, ਦੇਖ ਸਕਦੇ ਇਹਦੇ ਥਣ ਚੰਗੇ ਗੈਪ ਤੇ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਬੱਚੇ ਦਾ ਪਾ ਕੇ ਵੀਰ ਜੀ 13 ਹੋ ਜੇ, 14 ਹੋ ਜੇ।
ਤਿਆਰ ਜੇ?
ਹਾਂਜੀ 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 ਹਾਂਜੀ।
ਅੱਛਾ, ਤੇ ਕਿੰਨੇ ਕੁ ਚਿਰ ਦੀ ਸੂਈ ਹੈ?
ਇਹਨੂੰ ਹੋ ਗਏ ਜੀ ਅੱਜ ਹਫ਼ਤਾ ਕੁ ਹੋ ਹੀ ਗਿਆ ਜੀ।
ਅੱਛਾ, 13-14 ਲੀਟਰ ਜਿਹੜਾ ਹੈਗਾ ਹੁਣ ਮੌਕੇ।
ਹਾਂਜੀ, 10 ਕੁ ਦਿਨ ਹੋ ਗਏ। ਹੈਗਾ ਹੈਗਾ ਬੱਚੇ ਦਾ ਪਾ ਕੇ ਜੀ।
ਇਹ ਆ ਵੀ ਚਲੋ ਜੇ ਕੋਈ ਸਾਂਭ ਕਰ ਲੂਗਾ ਤੇ ਥੋੜਾ ਬਹੁਤਾ ਵੱਧ ਵੀ ਸਕਦੀ
ਹਾਂਜੀ, ਸਾਡੇ ਕੋਲ ਪੱਠੇ ਨਹੀਂ ਹੈਗੇ, ਪੱਠਿਆਂ ਨੂੰ ਸੁੰਡੀ ਜਿਹੀ ਪੈ ਗਈ, ਵੇਖ ਲਓ ਨਿਰੀ ਤੂੜੀ ਪਾਈ ਜੇ ਖੁਰਲੀ।
ਆ। ਤੂੜੀ ਹੀ ਆ, ਦੇਖ ਸਕਦੇ ਜੀ। ਤੋਰੋ ਹਾਂ ਫਿਰ ਇੱਕ ਵਾਰੀ। ਬਿਲਕੁਲ ਨਿੱਕੇ ਨਿੱਕੇ ਜਿਹੇ ਸਿੰਗ ਇਹਦੇ ਹੈਗੇ ਜੀ।
ਬਾਕੀ ਠੰਡੀ ਠੁੰਡੀ ਬਹੁਤ ਹੈ, ਇਹ ਨਹੀਂ ਵੀ ਭੁੜਕਣ ਵਾਲੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿਸ ਤਰ੍ਹਾਂ ਮਰਜ਼ੀ ਚੋ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਇਹ ਦੇ ਦਈਏ 40 ਦੀ ਜੀ।
40,000 ਦੀ ਕਰ ਦਿਓ, ਥੋੜੀ ਬਹੁਤੀ ਛੋਟ।
ਹਾਂਜੀ, ਕਰ ਦਿਓ ਜਿੰਨੀ ਕਰਨੀ ਤੁਸੀਂ ਕਰਨੀ, ਛੱਡ ਦਿਓ 3000 ਹੀ ਕਰ ਦਾਂਗੇ, ਮੌਕੇ ਤੇ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਕਰਾਂਗੇ ਮਾਨਤਾਨ, ਹੋਰ ਕਰਾਂਗੇ, ਕਰ ਦਾਂਗੇ, ਖੁੱਲਾ ਕਰ ਦਾਂਗੇ ਮਾਨਤਾਨ।
3000 ਛੱਡ ਦਈਏ ਕਿ ਹੋਰ ਕਰ ਦੋਗੇ? ਕੋਈ ਫੋਨ ਲਾਵੇ 37 ਚੋਂ ਖੁੱਲਾ ਮਾਨਤਾਨ ਕਰ ਦੋਗੇ ਕਿ? ਠੀਕ ਹੈ। ਬਾਕੀ ਇਹ ਆ ਵੀ ਗਾਵਾਂ ਹੈਗੀਆਂ ਸਾਰੀਆਂ ਗਰਮੀ 'ਚ ਚੋਣ ਵਾਲੀਆਂ ਵਾ, ਹਨਾ?
ਹਾਂਜੀ ਹਾਂਜੀ, ਗਰਮੀ ਚੋਣ ਵਾਲੀ।
ਸਾਰੀਆਂ ਗਰਮੀਆਂ ਕੱਢਦੀਆਂ ਵਾ ਹੁਣ ਦੀਆਂ ਜਿਹੜੀਆਂ ਸੂਈਆਂ ਵਾ। ਤੇ ਆਹ ਗੱਭਣ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਗੱਭਣ ਜੀ, ਇਹ ਘਰ ਵਾਲੇ ਆਂਦੇ ਵੀ ਅਸੀਂ ਇਹਦੇ ਥੱਲਿਓਂ 13 ਕਿਲੋ ਚੋਂਦੇ ਰਹੇ ਜੀ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ।
ਅਜੇ ਤਿਆਰ ਹੋਣੀ ਆ ਇਹ। ਆ ਜਾ, ਲੈ
ਬਾਕੀ ਇਹ ਵੀ ਠੰਡੀ ਜੇ, ਜਿਸ ਤਰ੍ਹਾਂ ਮਰਜ਼ੀ ਲੈ ਜਾਓ।
ਲੈ ਜਾ।
ਤੇ ਮੁੱਲ ਫਿਰ ਇਹਦਾ?
ਇਹ ਦੇ ਦਈਏ 40 ਦੀ।
ਕਰ ਦੋ ਛੋਟ ਛਾਟ।
ਕਰ ਦੋ, ਤੁਸੀਂ ਕਰਨੀ ਜੀ, ਚੌਹਾਂ ਦੀ ਤੁਸੀਂ ਕਰਨੀ।
ਕਿੰਨੇ ਦੀ ਕਰ ਦਈਏ?
ਤੁਸੀਂ ਕਰਨੀ।
35 ਦੀ ਕਰ ਦਈਏ ਫਿਰ?
ਕਰ ਦਾਂਗੇ, 35 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਬੱਚਾ ਮਰ ਗਿਆ ਜੀ?
ਇਹਦਾ ਬੱਚਾ ਰਾਤ ਦਾ ਮਰ ਗਿਆ ਜੀ।
ਕਿੰਨੇ ਕੁ ਚਿਰ ਦੀ ਸੂਈ ਸੀ ਉਸ ਤਰ੍ਹਾਂ?
ਇਹਨੂੰ 10 ਕੁ ਦਿਨ ਹੋ ਹੀ ਗਏ ਜੀ।
ਤੇ ਹੁਣ ਦੁੱਧ?
ਮਤਲਬ ਬੱਚੇ ਦਾ ਪਹਿਲਾਂ ਹੀ ਚੋਂਦੇ ਰਹੇ ਨਾ, ਹੁਣ ਤਾਂ ਚਲੋ ਰਾਤ ਦਾ ਮਰਿਆ ਬੱਚਾ।
ਅੱਛਾ।
ਬੱਚੇ ਦਾ ਪਾ ਕੇ 9 ਕਿਲੋ ਹੈਗਾ ਸੀ।
ਅੱਛਾ।
ਹੁਣ ਵੇਹਨੇ ਵੀ ਕਿੰਨਾ ਕਰਦੀ ਏ, ਤੁਹਾਨੂੰ ਪਤਾ ਇੱਕ ਅੱਧਾ ਦਿਨ ਤੇ ਕਰੂਗੀ ਬੱਚੇ ਕਰਕੇ।
ਅੱਛਾ, ਠੀਕ ਹੈ।
ਹਾਂਜੀ।
ਤੋਰੋ ਹਾਂ ਇੱਕ ਵਾਰੀ। ਬਾਕੀ ਚਲੋ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ। ਆ ਜਾਓ, ਲੈ ਆਓ ਜੀ। ਬਾਕੀ ਆ ਨਿਸ਼ਾਨ ਨਿਸ਼ੂਨ ਜਿਹੇ ਜਿਹੜੇ ਪੁਰਾਣੇ ਪਏ ਆ ਨਾ। ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ, ਬੱਚਾ ਹੁੰਦਾ ਫਿਰ ਤੇ ਵੱਛੀ 30,000 ਦੀ ਸੀ।
ਹਾਂਜੀ।
ਹੁਣ ਦੇ ਦਈਏ 22,000 ਦੀ।
20 ਦੀ ਦੇ ਦਈਏ?
20 ਦੀ ਦੇ ਦਾਂਗੇ। ਕੋਈ ਨਹੀਂ, ਵੀਰ ਭਰਾ ਫੋਨ ਲਾਊ, ਹੋਰ ਮਾਣ ਤਾਣ ਕਰਾਂਗੇ।
ਚਲੋ। ਅੱਛਾ।
ਦੁੱਧ ਚਲੋ 9 ਕਿਲੋ ਚੋਂਦੇ ਰਹੇ, ਜੇ ਉਤਰਾ ਵੀਰ ਨੇ ਕਿ ਮੰਗਾਉਣੀ ਹੋਊਗੀ ਨਾ, 7 ਲੀਟਰ ਦੀ ਗਰੰਟੀ ਹੋਊਗੀ ਆਪਣੀ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਕੀ ਇਹ ਵੀ ਦੁੱਧ ਸੰਘਣਾ ਜਿਹੜਾ ਮੱਝਾਂ ਵਰਗਾ ਹਨਾ।
ਸੰਘਣਾ ਦੁੱਧ, ਸ਼ਾਹੀ ਵਾਲ ਹੈਗੀ, ਦੁੱਧ ਸੈਂਪਲ ਬੜਾ ਇਹਦਾ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਸਾਡੇ ਘਰੋਂ, ਹਾਂਜੀ, ਤਸੱਲੀ ਕਰਕੇ ਖੜੇ ਆਪਣੀ।
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।